ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਸੂਟ ਲੈ ਕੇ ਆਈ ਹਾਂ ਆਫਰਾਂ ਵਾਲੇ। ਫਸਟ ਕਲੈਕਸ਼ਨ ਜਿਹੜੀ ਚੱਲ ਰਹੀ ਹੈ, ਲੋਹੜੀ ਸਪੈਸ਼ਲ ਸੇਲ ਆਈ ਹੈ। 13 ਰੰਗਾਂ ਦੇ ਇਹਦੇ ਵਿੱਚ ਮੇਰੇ ਕੋਲ ਸੂਟ ਨੇ। ਇਹ ਸਾਰੀਆਂ ਕਲੈਕਸ਼ਨਾਂ ਜਿਹੜੀਆਂ ਨੇ ਲੋਹੜੀ ਦੇ ਸਪੈਸ਼ਲ ਆਏ ਨੇ, ਆਫਰਾਂ ਵਾਲੇ ਨੇ, ਰੇਟ ਬਹੁਤ ਜ਼ਿਆਦਾ ਘੱਟ ਹੈ। ਫਸਟ ਕਲੈਕਸ਼ਨ ਜਿਹੜੀ ਚੱਲ ਰਹੀ ਹੈ, ਇਹ ਤੁਹਾਨੂੰ ਜਾਰਜਟ ਚਾਕਲੇਟ ਕਾਟਨ ਸਿਲਕ ਦਾ ਪ੍ਰਿੰਟਡ ਮਿਲੇਗਾ ਸੂਟ। ਦੁਪੱਟਾ ਵੀ ਤੁਹਾਨੂੰ ਜਾਰਜਟ ਦਾ ਮਿਲੇਗਾ, ਹਾਫ ਪਿਓਰ ਲੈਸ ਲੱਗੀ ਆ। ਪ੍ਰਾਈਸ ਇਹਦਾ ਸਿਰਫ ਤੇ ਸਿਰਫ 410 ਰੁਪਏ। ਬਹੁਤ ਸੋਹਣੇ ਰੰਗ ਤੇ ਡਿਜ਼ਾਈਨ ਨੇ, ਪੈਟਰਨ ਬੜਾ ਸੋਹਣਾ ਹੈ। ਬਹੁਤ ਸਸਤੇ ਸੂਟ ਨੇ, ਰੇਟ ਬਹੁਤ ਜ਼ਿਆਦਾ ਅਫੋਰਡੇਬਲ ਹੈ। ਸੈਕਿੰਡ ਕਲੈਕਸ਼ਨਾਂ ਜਿਹੜੀਆਂ ਨੇ, ਇਹਦੇ ਵਿੱਚ 30 ਰੰਗ ਨੇ, ਪਰ ਇਹ ਆ ਕਿ ਇਹ ਸੂਟ ਨੇ ਵੱਖਰੇ ਵੱਖਰੇ, ਕਿਉਂਕਿ ਇਹ ਵੀ ਲੋਹੜੀ ਸਪੈਸ਼ਲ ਸੂਟ ਆਏ ਨੇ। ਇਹਨਾਂ ਦਾ ਪ੍ਰਾਈਸ ਜਿਹੜਾ, ਕੁਛ ਦਾ ਕਾਟਨ ਹੈ, ਕੁਛ ਦਾ ਜਾਰਜਟ ਹੈ, ਪਸ਼ਮੀਨਾ ਦੇ ਵੀ ਵਿੱਚ ਹੈਗੇ ਨੇ, ਕੁਛ ਨਾਲ ਦੁਪੱਟਾ ਔਰਗੈਂਜ਼ਾ ਦਾ, ਕੁਛ ਨਾਲ ਪਸ਼ਮੀਨਾ ਦਾ। ਉਹ ਸਾਰੇ ਅਲੱਗ-ਅਲੱਗ ਨੇ। ਫੈਬਰਿਕ ਡਿਟੇਲ ਜਿਹੜੀ ਹੈ ਉਹ ਤੁਸੀਂ ਨੰਬਰ 'ਤੇ ਜਾ ਕੇ ਜਾਣ ਲੈਣਾ, ਕਿਉਂਕਿ ਮਿਕਸ ਹੋਏ ਨੇ ਸੂਟ। ਅਤੇ ਇਹ ਜਿਹੜੇ ਸੂਟ ਨੇ ਵੁਲਨ ਦੇ, ਕਾਟਨ ਦੇ, ਜਾਰਜਟ ਦੇ ਨੇ ਅਤੇ ਪ੍ਰਾਈਸ ਇਹਨਾਂ ਦਾ 560 ਰੁਪਏ। ਇਹ ਜਿਹੜੇ ਹੁਣ ਸੂਟ ਚੱਲ ਰਹੇ ਨੇ, ਇਹਨਾਂ ਵਿੱਚੋਂ ਤੁਸੀਂ ਕੋਈ ਵੀ ਇੱਕ ਸੂਟ ਬਾਏ ਕਰੋਗੇ ਅਤੇ ਤੁਹਾਨੂੰ ਉਹ ਪਏਗਾ 560 ਰੁਪਏ ਦਾ। ਰੇਟ ਜਿਹੜਾ ਇਹਨਾਂ ਦਾ 560 ਰੁਪਏ ਹੈ। ਪ੍ਰਾਈਸ ਜਿਹੜਾ ਮੈਂ ਤੁਹਾਨੂੰ ਦੱਸ ਦਿੱਤਾ, ਸ਼ਿਪਿੰਗ ਚਾਰਜਸ ਫ੍ਰੀ ਨੇ ਆਲ ਓਵਰ ਇੰਡੀਆ। ਪ੍ਰਾਈਸ ਜਿਹੜਾ ਹੈ ਉਹ ਡਿਫਰੈਂਟ ਡਿਫਰੈਂਟ ਹੈ ਸਭ ਦਾ, ਜਿਵੇਂ ਕੁਛ ਸੂਟ ਆਉਣਗੇ ਕਰੇਪ ਦੇ ਵਿੱਚ, ਕੁਛ ਆਉਣਗੇ ਕਾਟਨ ਦੇ ਵਿੱਚ, ਕੁਛ ਜਾਰਜਟ ਦੇ ਵਿੱਚ ਅਤੇ ਕੁਛ ਵੁਲਨ ਦੇ ਵਿੱਚ। ਉਹਨਾਂ ਦੇ ਬਾਰੇ ਵਿੱਚ ਅਗਰ ਕੁਛ ਵੀ ਜਾਣਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਨੰਬਰ ਮੈਂ ਆਪਣਾ 6239245750 ਐਡ ਕੀਤਾ ਹੋਇਆ। ਉਸ ਨੰਬਰ 'ਤੇ ਜਾ ਤੁਸੀਂ ਮੈਨੂੰ ਮੈਸੇਜ ਕਰ ਦਿਓ, ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ। ਇਹਨਾਂ ਸੂਟਾਂ ਵਿੱਚ ਡਿਜ਼ਾਈਨ ਪੈਟਰਨ ਜਿਹੜੇ ਜਿਹੜੇ ਹੈਗੇ ਨੇ, ਮੈਂ ਇੱਥੇ ਸਾਰੇ ਐਡ ਕਰ ਦਿੱਤੇ ਨੇ। ਰੇਟ, ਪ੍ਰਾਈਸ, ਐਵਰੀਥਿੰਗ ਮੈਂ ਕੋਸ਼ਿਸ਼ ਕੀਤੀ ਹੈ ਕਿ ਤੁਹਾਨੂੰ ਇੱਥੇ ਦੱਸ ਦਿਆਂ। ਟਰੈਂਡੀ ਸੂਟ ਲੈ ਕੇ ਆਈ ਹਾਂ, ਐਕਸਕਲੂਸਿਵ ਕਲੈਕਸ਼ਨਾਂ ਨੇ ਸਾਰੀਆਂ। ਇਹ ਵਾਲੀਆਂ ਜਿਹੜੀਆਂ ਨੇ ਪਿਓਰ ਸ਼ਿਮਰ ਦੀ ਸ਼ਰਟ ਵਾਲਾ, ਗੋਟਾ ਪੱਟੀ ਐਮਬ੍ਰੋਇਡਰੀ ਵਾਲਾ ਤੁਹਾਨੂੰ ਸ਼ਰਟ ਮਿਲੇਗੀ, ਹੈਂਡ ਪੇਂਟ ਹੋਇਆ ਨਾਲ। ਬਾਟਮ ਪਲੇਨ ਹੈ ਕਰੇਪ ਦਾ, 2.5 ਮੀਟਰ ਦਾ। ਦੁਪੱਟਾ ਚਿਨੌਨ ਦਾ ਐਮਬ੍ਰੋਇਡਰਡ ਹੈ ਅਤੇ ਹੈਂਡ ਪੇਂਟ ਹੋਇਆ, ਲੈਸ ਲੱਗੀ ਹੈ ਸਾਈਡਾਂ ਤੇ। ਬਹੁਤ ਪਿਆਰੇ ਨੇ, ਇਹਨਾਂ ਦੇ ਵੀ ਦੁਪੱਟੇ ਦੇ ਸਾਈਡ ਤੇ ਵੀ ਲੈਸ ਲੱਗੀ ਹੈ। ਪ੍ਰਾਈਜ਼ ਇਹਦਾ 1680 ਰੁਪਏ ਆ। ਇਹ ਜਿਹੜੀਆਂ ਕਲੈਕਸ਼ਨਾਂ ਨੇ, ਇਹ ਨੇ kheenkhab ਵਿੱਚ। ਖੀਨ ਖਾਬ ਬਰੋਕਟ ਸ਼ਰਟ ਹੈ, ਫਰੰਟ ਹੈਂਡ ਐਮਬ੍ਰੋਇਡਰੀ ਹੈ, ਪਿਓਰ ਸਿਲਕ ਦਾ ਜਿਹੜਾ ਬਾਟਮ ਐਮਬ੍ਰੋਇਡਰਡ, ਦੁਪੱਟਾ ਪਿਓਰ kheenkhab ਦਾ, ਬਰੋਕਟ ਦੇ ਨਾਲ ਲੈਸ ਲੱਗੀ ਆਏਗੀ। ਪ੍ਰਾਈਸ ਇਹਦਾ 2350 ਰੁਪਏ ਆ। ਬਾਕੀ ਅਗਰ ਤੁਸੀਂ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ, ਨੰਬਰ ਮੈਂ ਆਪਣਾ ਐਡ ਕੀਤਾ ਹੋਇਆ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਸੂਟਾਂ ਦੇ ਨਾਲ। Thank you for watching my video.